ਮੈਂ ਤੇ ਟਰੰਪ ਸਾਹਿਬ ਦੀ ਗੱਲ ਕਰ ਰਿਹਾ ਸੀ, ਉਹ ਕਹਿੰਦੇ ਕਿ ਅਸੀਂ ਤੇ ਵਾਹਵਾ ਪੈਸਾ ਪੂਸਾ ਦੇਈ ਬੈਠੇ ਆ ਇਹਨਾਂ ਨੂੰ ਚੋਣਾਂ ਵਾਲੇ ਪਾਸੇ ਵੀ, ਪਰ ਵਾਰੀ-ਵਾਰੀ ਉਹ ਆਪਦੀ ਜਿਹੜੀ ਗੱਲ ਕਹਿਣੀ ਹੁੰਦੀ ਉਹ ਕਹਿ ਜਾਂਦੇ ਆ, ਆਪਣੇ ਵਾਲੇ ਪਾਸਿਓਂ ਨਾ ਕੋਈ ਪ੍ਰਤੀਕਰਮ ਨਾ ਕੋਈ ਵਿਰੋਧ। ਕੀ ਕਾਰਨ ਹੋ ਗਿਆ ਜੀ ਇੰਨਾ? ਜਿਵੇਂ ਇੱਕ ਤਾਂ ਵੈਸੇ ਆਪਾਂ ਗੱਲ ਕਰੀ ਸੀ, ਜਿਵੇਂ ਤੁਸੀਂ ਕਿਹਾ ਸੀ ਨਾ, ਮੈਂ ਕਿਹਾ ਸੀ ਵੀ ਝੁਕ ਗਏ, ਤੁਸੀਂ ਕਿਹਾ ਝੁਕ ਨਹੀਂ ਗਏ, ਲਿਟ ਗਏ। ਸੱਚੀ ਮੁੱਚੀ ਸਬੂਤ ਹਰ ਥਾਂ ਤੇ ਮਿਲ ਰਹੇ ਆ।
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਜਿਹੜਾ ਬੰਦਾ ਡੋਨਾਲਡ ਟਰੰਪ ਤੇ ਯਕੀਨ ਕਰਦਾ, ਮੈਂ ਉਸ ਬੰਦੇ ਨੂੰ ਸਲਾਹ ਦੇਵਾਂਗਾ ਕਿ ਭਰਾਵਾ ਸੋਚ ਵਿਚਾਰ।
ਜੀ।
ਪਹਿਲਾ ਮੇਰਾ ਲੈਸਨ, ਮੈਂ ਹੋ ਸਕਦਾ ਉਮਰ 'ਚ ਛੋਟਾ ਹੋਊਂਗਾ ਤੇ ਤੌਫੀਕ 'ਚ ਜਾਂ ਕਹਿ ਲਓ ਹੈਸੀਅਤ 'ਚ ਵੀ ਛੋਟਾ ਹੋਊਂਗਾ, ਪਰ ਇੱਕ ਮੇਰਾ ਸਬਕ ਯਾਦ ਰੱਖਿਓ ਕਿ ਡੋਨਾਲਡ ਟਰੰਪ ਤੇ ਜੇ ਯਕੀਨ ਕਰਦੇ ਜੇ ਨਾ ਤੁਸੀਂ, ਤੇ ਰੀਥਿੰਕ ਕਰ ਲਓ।
ਹੂੰ ਜੀ। ਹੂੰ ਹੂੰ ਮਤਲਬ ਇੱਧਰ ਵਾਲੇ ਪਲੜੇ ਹੁਣ ਤੋਂ ਉੱਧਰ ਸੋਚੋ।
ਡੋਨਾਲਡ ਟਰੰਪ ਦੁਨੀਆ ਦਾ ਮਹਾਂ ਗੱਪੀ ਆ। ਪਿੰਡਾਂ 'ਚ ਗੱਪੀ ਵੇਖੇ ਤੁਸੀਂ?
ਜੀ ਜੀ।
ਗੱਪੀ ਇਹੋ ਇਹੋ ਜਿਹੇ ਪਏ ਆ ਕਿ ਗੱਲਾਂ ਹੀ ਛੱਡ ਦਿਓ, ਅੰਬਰ ਨੂੰ ਟਾਕੀਆਂ ਲਾ ਦਿੰਦੇ ਨੇ।
ਪਿੰਡਾਂ 'ਚ ਵੇਖੇ, ਸਿਆਸਤ 'ਚ ਵੀ ਵੇਖੇ।
ਹਾਂਜੀ, ਇਹ ਤਾਂ ਸਿਆਸਤ ਦੇ ਵਿੱਚ ਹੈ, ਇਹਨੂੰ ਮਹਾ ਗੱਪੀ ਕਹਿ ਸਕਦੇ ਆ।
ਹੂੰ
ਸਰ, ਵਾਸ਼ਿੰਗਟਨ ਪੋਸਟ ਨੇ 4 ਸਾਲਾਂ ਦਾ ਐਨਾਲਿਸਿਸ ਕੀਤਾ ਸੀ ਡੋਨਾਲਡ ਟਰੰਪ ਦਾ, ਕਿਸ ਨੇ ਕਿੰਨੇ ਝੂਠ ਤੇ ਜਿਹੜੇ ਕਹਿ ਲਓ ਕਿ ਭਰਮ ਪਾਉਣ ਵਾਲੇ ਦਾਅਵੇ ਕੀਤੇ ਆ, ਉਹ ਬਣਦੇ ਆ 30,500 ਸਮਥਿੰਗ ਤੇ 21 ਪਰ ਡੇ ਦੇ।
ਹੂੰ ਜੀ ਜੀ ਬਿਲਕੁਲ। ਹੂੰ
ਸਰ, ਇੰਨੇ ਝੂਠ ਤੇ ਪਿੰਡਾਂ ਦਾ ਗੱਪੀ ਵੀ ਨਹੀਂ ਬੋਲਦਾ।
ਉਹ ਵੀ ਥੱਕ ਜਾਂਦਾ, ਕਿਤੇ ਨਾ ਕਿਤੇ ਸੰਗ ਜਾਂਦਾ ਭੋਰਾ।
ਸਰ, 21 ਐਵਰੇਜ ਨਿਕਲੀ ਇਹਦੀ।
ਕਿਆ ਬਾਤ।
ਆ ਹੁਣ ਦੋ ਤਿੰਨ ਤੇ ਉਹ ਜਿਹੜਾ ਕੰਡੋਮ ਫੰਡ ਗਾਜ਼ਾ ਵਾਲਾ ਝੂਠ ਬੋਲਿਆ, ਫਿਰ ਕਹਿੰਦਾ ਜ਼ੈਲੈਂਸਕੀ ਨੇ ਜੰਗ ਸ਼ੁਰੂ ਕੀਤਾ, ਸਭ ਨੂੰ ਪਤਾ।
ਹੂੰ ਜੀ। ਹੂੰ
ਝੂਠ ਮਾਰਨ ਲੱਗਿਆ ਮਿੰਟ ਮਾਰਦਾ ਹੈ। ਅੱਛਾ, ਭਾਜਪਾ ਵਾਲੇ ਖੁਸ਼ ਹੋਏ, ਕਹਿੰਦਾ ਜੀ ਇੰਡੀਆ ਨੂੰ ਟਰਨ ਆਊਟ ਵਧਾਉਣ ਵਾਸਤੇ ਅਸੀਂ ਦਿੰਦੇ, ਕਾਹਦਾ ਦਈਏ ਜੀ ਫਲਾਂ ਢਮਕਾ।
ਜੀ।
ਭਾਜਪਾ ਵਾਲੇ ਬਈ ਐਡੇ ਐਡੇ ਗੱਜ ਗੱਜ ਲੰਮੇ ਉਹਨਾਂ ਨੇ ਪੋਸਟ ਪਾਏ, ਇਹ ਰਾਹੁਲ ਗਾਂਧੀ ਗਦਾਰ ਹੈ ਜੀ ਫਲਾਂ ਢਮਕਾ।
ਹੂੰ
ਉਹਨੇ ਦੂਜੇ ਦਿਨ ਮੋਦੀ ਘੇਰ ਲਿਆ, ਕਹਿੰਦਾ ਮੈਂ ਤੇ ਆਪਦੇ ਦੋਸਤ ਮੋਦੀ ਨੂੰ ਵੀ ਦਿੱਤੇ ਆ, ਲਓ ਕਰ ਲਓ ਘਿਓ ਨੂੰ ਭਾਂਡਾ।
ਦੱਸੋ। ਹੂੰ
ਹੁਣ ਸਾਹਿਬ ਤੁਸੀਂ ਦੇਖੋ ਕਿ ਇੱਕ ਨਾ ਰਿਪੋਰਟ ਆਈ ਆ, ਮੈਂ ਉਹਨੂੰ ਉਤਾਰਿਆ ਕਾਗਜ਼ ਤੇ ਤੇ ਮੈਂ ਨੋਟ ਡਾਊਨ ਕੀਤਾ।
ਜੀ। ਹੂੰ ਹੂੰ
ਉਹਦੇ ਵਿੱਚ 7 ਪ੍ਰੋਜੈਕਟਾਂ ਲਈ ਮਤਲਬ ਕਿ ਅਮਰੀਕਾ ਤੋਂ ਫੰਡਿੰਗ ਤੇ ਆ ਰਹੀ ਆ, ਪਰ ਉਹਦੇ ਵਿੱਚ ਟਰਨ ਆਊਟ ਵਾਲਾ ਕਿਤੇ ਵੀ ਮਾਮਲਾ ਨਹੀਂ।
ਜੀ।
ਤੇ ਇਹਨਾਂ ਦਾ ਇੱਕ ਅਖਬਾਰ ਵਾਸ਼ਿੰਗਟਨ ਪੋਸਟ ਹੀ ਉਹ ਦਾਅਵਾ ਕਰਦਾ ਕਿ 2008 ਤੋਂ ਬਾਅਦ ਚੁਣਾਵੀ ਫੰਡ ਦਾ ਕੋਈ ਰਿਕਾਰਡ ਨਹੀਂ ਹੈ।
ਹੂੰ ਹੂੰ 2008 ਤੋਂ ਬਾਅਦ।
ਹਾਂਜੀ, 8 ਤੋਂ ਲੈ ਕੇ ਹੁਣ ਤੱਕ ਟਰਨ ਆਊਟ ਵਧਾਉਣ ਵਾਸਤੇ ਯਾਨੀ ਚੁਣਾਵੀ ਫੰਡਿੰਗ ਜਿਹੜੀ ਉਹ ਨਹੀਂ ਹੋ ਰਹੀ। 7 ਪ੍ਰੋਜੈਕਟਾਂ ਦਾ ਮੈਂ ਜੇ ਤੁਹਾਨੂੰ ਦੱਸਾਂ ਤੇ ਐਗਰੀਕਲਚਰ ਐਂਡ ਫੂਡ ਸਿਕਿਉਰਿਟੀ ਸਮਝੌਤਾ, sustainable forest and climate adaptation programme, ਇੱਕ ਵਾਟਰ ਸੈਨੀਟੇਸ਼ਨ ਐਂਡ ਹਾਈਜੀਨ ਇਹਦਾ ਇੱਕ ਪ੍ਰੋਜੈਕਟ ਹੈ, ਅਕਸ਼ੇ ਊਰਜਾ ਦਾ ਕਮਰਸ਼ੀਅਲਾਈਜੇਸ਼ਨ ਐਂਡ ਇਨੋਵੇਸ਼ਨ ਇਹ ਸਮਝੌਤਾ ਹੈ, ਸਿਹਤ ਸਕੀਮਾਂ ਨੇ ਕੁਝ, ਡਿਜ਼ਾਸਟਰ ਮੈਨੇਜਮੈਂਟ ਪ੍ਰੋਗਰਾਮ ਹੈ, ਐਨਰਜੀ ਕੁਸ਼ਲ ਤਕਨੀਕ ਤੇ ਵਪਾਰਕ ਉਪਯੋਗ ਤੇ ਇਨੋਵੇਸ਼ਨ ਪ੍ਰੋਗਰਾਮ ਆ।
ਹੂੰ
ਇਹ 7 ਪ੍ਰੋਜੈਕਟ ਨੇ ਜਿਨ੍ਹਾਂ ਵਾਸਤੇ ਯੂਐਸ ਦੀ ਏਡ ਆਉਂਦੀ ਆ।
ਹੂੰ ਜੀ।
ਤਾਂ ਤੁਸੀਂ ਹਿਸਾਬ ਲਾ ਲਓ, ਟਰੰਪ ਤੇ ਯਕੀਨ ਕੀਤਾ ਭਾਜਪਾ ਵਾਲਿਆਂ ਨੇ, ਮਾਂਜੇ ਗਏ ਨਾ। ਹੁਣ ਉਹਨਾਂ ਦਾ ਮਹਿਕਮਾ ਇਹ ਰਿਪੋਰਟਾਂ ਸ਼ਾਇਆ ਕਰ ਰਿਹਾ ਕਿ ਨਹੀਂ ਨਹੀਂ ਜੀ, ਆਹ ਦੇਖ ਲਓ, ਇਹਦੇ ਵਿੱਚ ਤੇ ਕਿਤੇ ਵੀ ਜ਼ਿਕਰ ਨਹੀਂ ਹੈ।
ਜੀ ਬਿਲਕੁਲ। ਹੂੰ। ਹੂੰ। ਸਫਾਈਆਂ ਦਿੰਦੇ ਫਿਰਦੇ ਨੇ ਹੁਣ।
ਸੋ ਹਾਂਜੀ, ਗੱਲ ਇਹ ਆ ਕਿ ਡੋਨਾਲਡ ਟਰੰਪ ਤੇ ਯਕੀਨ ਨਾ ਕਰਿਓ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਇਹਦੇ ਨਾਲ ਤੇ ਸੁਖਬੀਰ ਸਿੰਘ ਬਾਦਲ ਦੇ ਕਿਸੇ ਬਿਆਨ ਤੇ ਯਕੀਨ ਕਰ ਸਕਦੇ ਜੇ ਤੁਸੀਂ?
ਹੂੰ। ਜੀ।
ਇੱਕ ਵੇਲੇ ਕਰਨਾ ਹੈ, ਠੀਕ ਹੈ ਪ੍ਰਧਾਨ ਜੀ, ਤੁਹਾਨੂੰ ਪਤਾ ਹੀ ਆ।
ਹੂੰ।
ਤੇ ਗੱਲ ਇਹ ਆ ਕਿ ਬਈ ਸੁਖਬੀਰ ਸਿੰਘ ਬਾਦਲ ਦੇ ਬਿਆਨਾਂ ਤੇ ਯਕੀਨ ਕੀਤਾ ਜਾ ਸਕਦਾ, ਡੋਨਾਲਡ ਟਰੰਪ ਦੇ ਬਿਆਨਾਂ ਤੇ ਜਿਹਨੇ ਯਕੀਨ ਕੀਤਾ ਉਹ ਅੱਜ ਵੀ ਮਰਿਆ ਤੇ ਕੱਲ ਵੀ ਮਰਿਆ ਜੇ।
ਲਓ ਜੀ, ਇਹ ਬਿਲਕੁਲ ਕਲੀਅਰ ਗੱਲ। ਹੁਣ ਤੇ ਖੈਰ ਮੈਂ ਵੀ ਸੋਚ ਕੇ ਸਵਾਲ ਪੁੱਛਿਆ ਕਰਨਾ ਵੀ ਐਵੇਂ ਕਿਤੇ ਫੇਰ ਉਧਰ ਵਾਲੇ ਪਾਸੇ ਪਹਿਲਾਂ ਥਿੰਕ ਕਰੀਏ ਫਿਰ ਇੱਧਰ ਆਈਏ। ਕਈ ਮਿੱਤਰ ਕਹਿ ਰਹੇ ਨੇ ਕਿ ਭਾਈ ਇਹਨਾਂ ਨੇ ਤੇ ਰਿਕਾਰਡ ਹੀ ਤੋੜਤਾ, ਇੱਕ ਦੂਜੇ ਦਾ ਰਿਕਾਰਡ ਹੀ ਤੋੜਤਾ।
ਹਾਂਜੀ, ਇਹ ਇਹਨਾਂ ਦਾ ਦੁਨੀਆ ਦਾ ਦੋ ਕਹਿ ਲਓ ਕਿ ਝੂਠ ਮੋਦੀ ਸਾਹਿਬ ਨੇ ਵੀ ਬਹੁਤ ਬੋਲੇ ਨੇ ਕਈ ਵਾਰ ਉਹ ਗਲਤੀ।
ਹੂੰ। ਜੀ।
ਔਰ ਅੱਜ ਤੱਕ ਇੱਕ ਹੋਰ ਰਿਕਾਰਡ ਹੈ, ਬੜਾ ਖੂਬਸੂਰਤ ਰਿਕਾਰਡ ਹੈ, ਇਹ ਦੋਵੇਂ ਸ਼ਖਸ ਕਦੇ ਮੰਨੇ ਨਹੀਂ ਝੂਠ।
ਹੂੰ। <laughs>
ਜਿਵੇਂ ਕੋਈ ਫੜਿਆ ਜਾਂਦਾ ਹੁੰਦਾ ਨਾ ਝੂਠ ਮਾਰਦਾ, ਕਈ ਸਾਡੇ ਪੱਤਰਕਾਰ ਬੜੇ ਰੇੜਦੇ ਆ ਜੀ, ਜਦੋਂ ਪੱਤਰਕਾਰਾਂ ਦੀ ਮਹਿਫਿਲ ਚ ਬੈਠੇ ਬੜੇ ਰੇੜਦੇ ਆ ਜੀ, ਫਲਾਣਾ ਨੇਤਾ ਇੱਥੇ, ਮਤਲਬ ਕਿ ਚਲੋ ਹੁੰਦਾ ਸੁਭਾਅ।
ਜੀ, ਉਹ ਕਿਤੇ ਤੇ ਮੰਨ ਜਾਂਦਾ ਵੀ ਭਾਈ ਗਲਤੀ ਹੋ ਗਈ। ਹੂੰ। ਹੂੰ। ਜੀ।
ਤੇ ਕਈਆਂ ਨੂੰ ਨਾ ਕਵਰ ਅਪ ਕਰਨ ਦੀ ਬੜੀ ਜਾਂਚ ਹੁੰਦੀ ਹੈ, ਨਾਲ ਦੀ ਨਾਲ ਹੀ ਉਹ ਚੌਰਸ ਰੇੜਿਆ ਹੁੰਦਾ, ਫੜਿਆ ਜਾਂ ਨਾਲ ਦੀ ਨਾਲ ਨਿਕਲ ਜਾਂਦੇ ਬਹਿ ਬਹਿ ਕੇ।
ਹੂੰ। ਜੀ।
ਪਰ ਇਹ ਐਸੇ ਦੋ ਭੱਦਰ ਪੁਰਸ਼ ਨੇ ਸੰਸਾਰ ਦੇ ਵਿੱਚ ਜਿਹੜੇ ਮਤਲਬ ਕਿ ਦੁਨੀਆ ਮੰਨ ਲਏਗੀ ਕਿ ਇਹ ਝੂਠ ਆ, ਇਹ ਦੋਨੇ ਨਾ ਮੰਨਣਗੇ ਕਦੇ।
ਹੂੰ। ਜੀ।
ਮਨਾ ਕੇ ਦਿਖਾਓ ਤੁਸੀਂ, ਭਾਵੇਂ ਪੰਜਾਬ ਪੁਲਿਸ ਲੈ ਜਾਓ ਉਹਨਾਂ ਨੂੰ ਮਨਾਉਣ ਵਾਸਤੇ।
ਹੂੰ ਹੂੰ ਹੂੰ। <laughs> ਪੰਜਾਬ ਪੁਲਿਸ ਤੋਂ ਤੇ ਬਿਲਕੁਲ ਨਹੀਂ ਮੰਨਦੇ। ਖੈਰ ਕਹਿੰਦੇ ਇੰਡੀਆ ਦਾ ਤੇ ਅਮਰੀਕਾ ਦਾ ਦੋਨਾਂ ਦਾ ਕਹਿੰਦੇ ਇੱਕੋ ਜਿਹਾ ਹੀ ਹਾਲ ਹੈ, ਮਿੱਤਰ ਕਹਿ ਰਹੇ ਨੇ। ਤੇ ਪੰਜਾਬ ਐਗਰੀਕਲਚਰ ਜੀ ਕਹਿ ਰਹੇ ਨੇ ਕਿ ਮੋਦੀ ਸਾਹਿਬ ਦੇ ਤੇ ਟਰੰਪ ਦੇ ਝੂਠ ਬੋਲਣ ਦੀ ਕਹਿੰਦੇ ਰੇਸ ਲੱਗੀ ਹੋਈ ਹੈ ਤੇ ਲੱਗਦਾ ਮੋਦੀ ਨੂੰ ਵੀ ਕਹਿੰਦੇ ਕੱਟ ਗਿਆ ਟਰੰਪ, ਅਵਤਾਰ ਸਿੰਘ ਜੀ ਕਹਿ ਰਹੇ ਨੇ। ਨਾਰ ਸਿੰਘ ਜੀ ਕਹਿ ਰਹੇ ਨੇ ਕਿ ਸਹੀ ਕਹਿ ਰਹੇ ਹੋ ਤੁਸੀਂ, ਲਿਟ ਗਏ ਹੋ ਵੀ ਪੁੱਠੇ ਹੋ ਕੇ। ਤੇ ਮਿੰਟੂ ਜੀ ਜਾਂਦੇ ਜਾਂਦੇ ਵੈਸੇ ਟਾਈਮ ਹੋ ਗਿਆ ਤੁਹਾਡੇ, 2 ਮਿੰਟ ਵੱਧ ਲੈ ਰਹੇ ਨੇ ਮੈਂ ਅੱਜ।
ਥਰਡ ਨੰਬਰ ਤੇ ਉਹਨਾਂ ਨੇ ਹੋਰ ਕੱਢਤਾ ਜੇ ਕੋਈ ਨੇਤਾ ਜੀ, ਵੀ ਮੈਨੂੰ ਤੇ ਦੀਦਾ ਘੱਟ ਆ, ਕੋਈ ਨਾਂ ਲਿਖਿਆ ਹੋਇਆ ਉਹਨਾਂ ਨੇ।
ਥਰਡ ਝੂਠ ਬੋਲਣ ਚ ਲਓ ਜੀ, ਹੁਣ ਆਪਾਂ ਵੀ ਕਈ ਵਾਰੀ ਕਰ ਦਿੰਦੇ ਹਾਂ।
ਉਹ ਮਾਨ ਸਾਹਿਬ ਦਾ ਕਹਿ ਰਹੇ ਬਈ ਅਸਾਂ ਇਹਦਾ ਹੁਣ ਰਿਕਾਰਡ ਲੱਭਣਾ ਪੈਣਾ ਜੀ।
ਜੀ, ਇੱਕ ਇੰਡੀਆ 'ਚ ਅਜੇ ਇਹ ਵੀ ਹੈ ਨਾ ਵੀ ਅਜੇ ਆਪਣੀ ਗਿਣਤੀ ਨਹੀਂ ਹੁੰਦੀ ਨਾ ਵੀ ਕਿੰਨੀ ਹੋ ਗਈ ਤੇ ਐਵਰੇਜ ਕਿੰਨੀ ਨਿਕਲਦੀ, ਫੇਰ ਪਤਾ ਨਹੀਂ ਕੋਈ ਹੋਰ ਵੀ ਆ ਜਾਵੇ ਵਿੱਚ ਇੱਕ ਅੱਧਾ।
ਜੀ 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 ਜੀ।
ਜੀ ਮਿੰਟੂ ਜੀ, 2 ਕੁ ਮਿੰਟ ਦਾ ਟਾਈਮ ਹੋਰ ਦਿਓ ਜਾਂਦੇ ਜਾਂਦੇ। ਮੋਦੀ ਸਾਹਿਬ ਦੀ ਗੱਲ ਹੋਈ ਹੈ ਤੇ ਮੋਦੀ ਸਾਹਿਬ ਵੈਸੇ ਤੇ ਝੁਕੇਗਾ ਨਹੀਂ ਵਾਲਾ ਕੰਮ ਹੀ ਹੈ ਉਹਨਾਂ ਦਾ, ਪਰ ਉਹ ਐਡਵੋਕੇਟ ਜਿਹੜਾ ਸੋਧ ਬਿੱਲ ਹੈ ਉਹਦੇ ਤੇ ਇਹਨਾਂ ਨੇ ਥੋੜ੍ਹਾ ਜਿਹਾ ਫੇਰ ਸੁਧਾਰ ਵਾਸਤੇ ਕੋਈ ਗੱਲਬਾਤ ਕੀਤੀ ਹੈ।
ਨਹੀਂ ਚਲੋ, ਮੈਂ ਇਸ ਚੀਜ਼ ਨੂੰ ਮੰਨਦਾ ਕਿ ਠੀਕ ਹੈ, ਸਰਕਾਰਾਂ ਦਾ ਕੰਮ ਹੀ ਇਹ ਹੋਣਾ ਚਾਹੀਦਾ ਕਿ ਜੇ ਤੁਸੀਂ ਕੋਈ ਚੀਜ਼ ਲਿਆ ਰਹੇ ਹੋ, ਲਿਆ ਤਾਂ ਦੇਸ਼ ਦੇ ਭਲੇ ਲਈ ਹੈ ਨਾ, ਤੇ ਦੇਸ਼ ਦੇ ਵਿੱਚ ਕੌਣ ਰਹਿੰਦੀ ਹੈ?
ਜੀ। ਹੂੰ। ਜੀ।
ਜਨਤਾ।
ਜਨਤਾ।
ਠੀਕ ਹੈ ਜੀ, ਜੇ ਜਨਤਾ ਹੀ ਨਾਰਾਜ਼ ਹੈ ਜਾਂ ਜਿਹਦੇ ਵਰਗ ਵਾਸਤੇ ਤੁਸੀਂ ਲੈ ਕੇ ਆ ਰਹੇ ਹੋ ਉਹ ਨਾਰਾਜ਼ ਹੈ, ਤਾਂ ਮੈਂ ਸਮਝਾਂਗਾ ਕਿ ਸਰਕਾਰ ਨੂੰ ਝੁਕਣਾ ਵੀ ਨਹੀਂ ਕਹਿਣਾ ਚਾਹੀਦਾ, ਇਹ ਕਹਿਣਾ ਚਾਹੀਦਾ ਕਿ ਸਰਕਾਰ ਨੇ ਆਪਣੀ ਗਲਤੀ ਨੂੰ ਦਰੁਸਤ ਕੀਤਾ ਹੈ ਜੀ।
ਹੂੰ। ਹੂੰ, ਬਿਲਕੁਲ।
ਠੀਕ ਹੈ ਨਾ? ਸੋ ਇਹ ਖਰੜਾ ਜਿਹੜਾ ਉਹ ਪਬਲਿਕਲੀ ਇਹਨਾਂ ਨੇ ਜਦੋਂ ਕੀਤਾ, ਜਨਤਕ ਕੀਤਾ, ਜਿਹੜਾ Advocates Amendment 2025 ਬਿੱਲ ਹੈ ਇਹਦਾ ਕਿਉਂਕਿ ਦੇਖੋ ਹੁਣ ਥੋੜਾ ਜਿਹਾ ਪ੍ਰੋਸੀਜਰ ਵੀ ਸਮਝ ਲਓ, ਮਿੰਟ ਭਾਵੇਂ ਇੱਕ ਵੱਧ ਲੈ ਲਓ, ਮੇਰਾ ਨਾਂ ਹੀ ਮਿੰਟੂ ਹੈ ਜੀ।
ਸਹਿਮਤੀ ਤੇ ਲੋਕਾਂ ਲਈ ਜ਼ਰੂਰੀ ਹੈ ਉਹਦੇ ਵਿੱਚ। ਹੂੰ। ਜੀ। ਕੋਈ ਗੱਲ ਨਹੀਂ ਜੀ। ਹੂੰ ਹੂੰ।
ਵੀ ਗੱਲ ਇਹ ਆ ਕਿ ਪਹਿਲਾਂ ਜੇ ਕੋਈ ਬਿੱਲ ਆਉਣਾ, ਕਾਇਦੇ ਦੇ ਮੁਤਾਬਕ ਉਹ ਸਾਈਟਾਂ ਤੇ ਪਾ ਦਿੱਤਾ ਜਾਂਦਾ, ਖਾਸ ਖਾਸ ਬੰਦਿਆਂ ਨੂੰ ਭਿਜਵਾ ਦਿੱਤਾ ਜਾਂਦਾ ਤਾਂ ਕਿ ਲੋਕਾਂ ਦਾ ਓਪੀਨੀਅਨ ਜਾਣਿਆ ਜਾਵੇ।
ਜੀ। ਹੂੰ। ਹੂੰ।
ਠੀਕ ਹੈ ਜੀ, ਪਰ ਇਹ ਕਰਦੇ ਬਹੁਤ ਘੱਟ ਹੈ ਇਸ ਤਰ੍ਹਾਂ।
ਜੀ।
ਤੇ ਇਹਨਾਂ ਨੇ ਐਤਕੀ ਜਦੋਂ ਕੀਤਾ ਤਾਂ ਉਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਵਕੀਲਾਂ ਦੀ ਤੁਹਾਨੂੰ ਪਤਾ ਹੜਤਾਲ ਜਿਹੜੀ ਹੈ ਨਾ, ਇਹ ਵੱਡੇ ਵੱਡੇ ਮਹਾਰਥੀਆਂ ਨੂੰ ਜਾਂ ਕਹਿ ਲਓ ਕਿ ਵੱਡੇ ਵੱਡੇ ਥੰਮਾਂ ਨੂੰ ਝੁਕਾ ਦਿੰਦੀ ਆ।
ਹੂੰ। ਹੂੰ, ਝੁਕਾ ਦਿੰਦੀ ਹੈ ਜੀ।
ਇਹਨਾਂ ਨੇ ਇਸ ਹੜਤਾਲ ਦਾ ਜਿਹੜਾ ਇਹਨਾਂ ਦੇ ਕੋਲ ਹਥਿਆਰ ਹੈ ਵਕੀਲਾਂ ਕੋਲ, ਉਸ ਨੂੰ ਨੱਥ ਪਾਉਣ ਦਾ ਯਤਨ ਕੀਤਾ।
ਹੂੰ।
ਵੀ ਮਸਲਨ ਇੱਕ ਮੈਂ ਛੋਟੀ ਜਿਹੀ ਮਿਸਾਲ ਦੇ ਦਿੰਦਾ ਕਿ ਬਈ ਦੇਖੋ ਜੀ, ਜਿਹੜੇ ਐਡਵੋਕੇਟ ਹੈ ਉਹ ਸਟ੍ਰਾਈਕ ਤਾਂ ਚਲੋ ਕਰ ਸਕਦੇ ਹੋ, ਤਾਂ ਸੰਵਿਧਾਨ ਦਾ ਹੱਕ ਹੈ, ਪਰ ਉਹਦੇ ਨਾਲ ਅਦਾਲਤੀ ਕੰਮ ਕਰਨਾ ਪ੍ਰਭਾਵਿਤ ਹੋਵੇ, ਇਹਦਾ ਮਤਲਬ ਕਿ ਸ਼ਾਮ ਨੂੰ 5 ਵਜੇ ਤੋਂ ਬਾਅਦ ਹੜਤਾਲ ਕਰਨ ਤੇ ਉਹਨਾਂ ਦੀ ਸੁਣੇਗਾ ਕੌਣ?
ਜੀ। ਹੂੰ। ਹੂੰ।
ਠੀਕ ਹੈ ਨਾ ਜੀ, ਇੱਕ ਛੋਟੀ ਜਿਹੀ ਮਿਸਾਲ ਦਿੱਤੀ ਹੈ ਤੁਹਾਨੂੰ।
ਹੂੰ।
ਤਾਂ ਇਸ ਕਰਕੇ ਵਕੀਲ ਭਾਈਚਾਰਾ ਜਿਹੜਾ ਸੀਗਾ ਉਹ ਕਹਿੰਦੇ ਯਾਰ ਅਸੀਂ ਤੇ ਲੋਕਾਂ ਦੇ ਨਾਲ ਜੋ ਧੱਕੇ ਹੁੰਦੇ ਉਹਦਾ ਇਨਸਾਫ ਦਿਵਾਉਂਦੇ ਆ, ਇਹ ਤਾਂ ਸਾਡੇ ਨਾਲ ਹੀ ਧੱਕਾ ਹੋ ਰਿਹਾ ਸ਼ਰੇਆਮ।
ਜੀ। ਹੂੰ। ਧੱਕਾ ਹੋ ਰਿਹਾ।
ਤਾਂ ਉਹ ਫਿਰ ਹੜਤਾਲ ਹੜਤੂਲ ਤੇ ਚਲੇ ਗਏ, ਕਾਫੀ ਜ਼ਿਆਦਾ ਵਿਰੋਧ ਹੋਇਆ, ਤਿੱਖਾ ਵਿਰੋਧ ਹੋਇਆ।
ਹੂੰ। ਹੂੰ।
ਤਾਂ ਹੁਣ ਸ਼ਾਇਦ ਉਹ ਖਰੜਾ ਜਿਹੜਾ ਵਾਪਸ ਲੈ ਲਿਆ ਤੇ ਇਹ ਜਿਹੜੀਆਂ ਕੁਝ ਚੀਜ਼ਾਂ ਨੇ ਇਹਨਾਂ ਨੂੰ ਦੁਬਾਰਾ ਦਰੁਸਤ ਕਰਕੇ ਸ਼ਾਇਦ ਉਹ ਖਰੜਾ ਫਿਰ ਆਏਗਾ ਜ਼ਰੂਰ, ਪਰ ਕੁਝ ਚੀਜ਼ਾਂ ਜਿਹੜੀਆਂ ਉਹਦੇ 'ਚ ਠੀਕ ਹੋ ਜਾਣਗੀਆਂ।
ਜੀ। ਹੂੰ।
ਪਰ ਜੇ ਨਰਿੰਦਰ ਮੋਦੀ ਜੀ ਕੋਲ ਬਹੁਮਤ ਠੋਕਵਾਂ ਹੁੰਦਾ, ਫੇਰ ਤੁਸੀਂ ਜਿਵੇਂ ਕਹਿੰਦੇ ਝੁਕੇਗਾ ਨਹੀਂ, ਤਾਂ ਫੇਰ ਸ਼ਾਇਦ ਗੱਲਾਂ ਹੋਰ ਹੁੰਦੀਆਂ।
ਫੇਰ ਨਹੀਂ ਸੁਣਨਾ ਸੀ ਇਹਨਾਂ ਨੇ। ਜੀ ਜੀ ਜੀ, ਬਿਲਕੁਲ ਜੀ।